ਭਾਰਤ ਵਿੱਚ ਸਿੱਖਾਂ ਵਾਸਤੇ ਕੋਈ ਕਾਇਦੇ ਕਾਨੂੰਨ ਨਹੀਂ ਹੈਗਾ। ਹਰ ਪਾਸੇ ਸਿੱਖਾਂ ਨਾਲ ਜ਼ਿਆਦਤੀ ਹੋ ਰਹੀ ਹੈ, ਬੇਇਨਸਾਫੀ ਹੋ ਰਹੀ ਹੈ। ਹੁਣ ਸਿੱਖ ਬੱਚੀ ਜਿਹੜੀ ਆ, ਉਹ ਏਡੇ ਵੱਡੇ ਅਹੁਦੇ ਤੇ ਪੇਪਰ ਦੇਣ ਵਾਸਤੇ ਜਾ ਰਹੀ ਹੈ ਤੇ ਉਹਨੂੰ ਇਹ ਕਹਿ ਦਿੱਤਾ ਜਾਵੇ ਤੂੰ ਕਿਰਪਾਨ ਪਾ ਕੇ ਨਹੀਂ ਜਾ ਸਕਦੀ, ਤੂੰ ਕੜਾ ਪਾ ਕੇ ਨਹੀਂ ਜਾ ਸਕਦੀ। ਤੇ ਇਹੀ ਸਾਡੇ ਦੇਸ਼ ਵਿੱਚ ਸਾਡੀ ਗੁਲਾਮੀ ਦੀ ਨਿਸ਼ਾਨੀ ਹੈ ਵੀ ਅਸੀਂ ਗੁਲਾਮ ਲੋਕ ਆ ਤੇ ਪਾਟੋ ਧਾਰ 'ਚ ਪਏ ਹੋਏ ਆ। ਸਾਡੀ ਕੋਈ ਸੁਣਵਾਈ ਨਹੀਂ ਤੇ ਸਾਡੀ ਕੋਈ ਗੱਲ ਸੁਣਨ ਵਾਲਾ ਹੈ ਹੀ ਕੋਈ ਨਹੀਂ, ਨਾ ਸਾਡੇ ਵਾਸਤੇ ਕੋਈ ਕਾਨੂੰਨ ਆ। ਸਾਡੇ ਵਾਸਤੇ ਇਹੋ ਕਾਲੇ ਕਾਨੂੰਨ ਨੇ ਕਿ ਕਿਸੇ ਨੂੰ ਫਾਂਸੀ ਲਾ ਦਿਓ, ਕਿਸੇ ਨੂੰ ਜੇਲ੍ਹਾਂ 'ਚ ਬੰਦ ਕਰ ਦਿਓ। ਨਾ ਕੋਈ ਸੁਣਵਾਈ ਆ, ਨਾ ਸਾਡੀ ਕੋਈ ਫਰਿਆਦ ਸੁਣਨ ਵਾਲਾ ਕੋਈ ਦੇਸ਼ ਵਿੱਚ ਹੈ ਹੀ ਹੈ। ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ। ਸਾਡੇ ਕਕਾਰ ਜਿਹੜੇ ਸਾਡੇ ਗੁਰੂ ਸਾਹਿਬਾਨਾਂ ਨੇ ਬਖਸ਼ੇ ਨੇ, ਇਸੇ ਕਕਾਰਾਂ ਨੂੰ ਪਾ ਕੇ ਹੀ ਸਿੱਖਾਂ ਨੇ, ਸਿੱਖਾਂ ਦੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿੱਡੀ ਵੱਡੀ ਦੇਣ ਹੈ ਹਿੰਦੁਸਤਾਨ ਨੂੰ। ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਆ ਰਿਹਾ, ਕਿੱਡੀ ਵੱਡੀ ਕੁਰਬਾਨੀ ਹੈ ਹਿੰਦੁਸਤਾਨ ਵਾਸਤੇ। ਸਿੱਖਾਂ ਨੇ ਦੇਸ਼ ਵਾਸਤੇ ਕਿੱਡੀਆਂ ਕੁਰਬਾਨੀਆਂ ਕੀਤੀਆਂ ਨੇ। ਅੱਜ ਉਸ ਜਿਸ ਨੂੰ ਅਸੀਂ ਆਜ਼ਾਦ ਹਿੰਦੁਸਤਾਨ ਕਹਿੰਦੇ ਆ, ਉੱਥੇ ਸਿੱਖ ਅੱਜ ਗੁਲਾਮੀ ਦੀ ਜ਼ਿੰਦਗੀ ਜਿਉ ਰਿਹਾ ਹੈ ਤੇ ਸਾਡੀਆਂ ਬੱਚੀਆਂ, ਸਾਡੇ ਬੱਚੇ ਕਿਰਪਾਨ ਪਾ ਕੇ ਕਿਸੇ ਟੈਸਟ ਨਹੀਂ ਦੇਣ ਜਾ ਸਕਦੇ। ਕਿਤੇ ਹੋਰ ਕਈ ਥਾਵਾਂ ਤੇ ਸਾਨੂੰ ਪਾਬੰਦੀਆਂ ਲਾਈਆਂ ਜਾ ਰਹੀਆਂ, ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਇਹੋ ਹੀ ਸਾਡੇ ਵਾਸਤੇ ਮੰਦਭਾਗੀ ਗੱਲ ਹੈ ਜੀ।
ਪੰਜਾਬ ਸਰਕਾਰ ਸ਼ਤਾਬਦੀਆਂ ਮਨਾ ਰਹੀ ਹੈ, ਕਿਤੇ ਨਾ ਕਿਤੇ ਐਸਜੀਪੀਸੀ ਨੇ ਵੀ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਨਾਲ ਸਹਿਯੋਗ ਕਰਕੇ ਮਨਾਓ, ਤੇ ਕਿਵੇਂ ਦੇਖਦੇ ਆਪਸੀ ਟਕਰਾਅ ਹੁੰਦਾ ਹੈ ਆਪਸ ਦੇ ਵਿੱਚ, ਕਿਵੇਂ ਦੇਖਦੇ?
ਚੰਗਾ ਹੀ ਹੋਵੇ ਵੀ ਜੇ ਰਲ ਮਿਲ ਕੇ ਇਹ ਗੁਰੂ ਸਾਹਿਬ ਦੀ ਸ਼ਤਾਬਦੀ, ਜਿਹੜੀ ਅਰਧ ਸ਼ਤਾਬਦੀ 350 ਸਾਲਾ ਸ਼ਹੀਦੀ ਦਿਵਸ ਗੁਰੂ ਤੇਗ ਬਹਾਦਰ ਸਾਹਿਬ ਦਾ, ਇਹ ਸਾਰਾ ਸਿੱਖ ਜਗਤ ਮਨਾ ਰਿਹਾ ਹੈ। ਜੇ ਸਰਕਾਰ ਵੀ ਮਨਾਉਣਾ ਚਾਹੁੰਦੀ ਹੈ ਤੇ ਜਿਸ ਤਰੀਕੇ ਨਾਲ ਜੰਮੂ ਵਿੱਚ ਉਹਨਾਂ ਨੇ ਨਚਾਰ ਲਾ ਕੇ ਜਾਂ ਲੋਕਾਂ ਨੂੰ ਨੱਚਣ ਟੱਪਣ ਲਾ ਕੇ ਮਨਾਉਣੀ ਹੈ, ਤੇ ਮੈਂ ਸਮਝਦਾ ਇਹ ਤੋਂ ਵੱਡੀ ਸ਼ਰਮਨਾਕ ਗੱਲ ਤਾਂ ਹੋਰ ਕੋਈ ਨਹੀਂ ਹੋ ਸਕਦੀ। ਜੇ ਸਹੀ ਮਾਇਨਿਆਂ 'ਚ ਅਸੀਂ ਮਹਾਨ ਸ਼ਹੀਦ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਅਤੇ ਧੰਨ ਗੁਰੂ ਗੋਬਿੰਦ, ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਮਰਪਿਤ ਹੋ ਕੇ ਮਨਾਉਣੀ ਆ, ਫਿਰ ਸਾਨੂੰ ਸ਼ਰਧਾ ਪੂਰਵਕ ਹੋ ਕੇ ਇਹ ਸ਼ਤਾਬਦੀ ਰਲ ਮਿਲ ਕੇ ਮਨਾਉਣੀ ਚਾਹੀਦੀ ਹੈ।
ਭਾਈ ਅੰਮ੍ਰਿਤਪਾਲ ਸਿੰਘ ਤੇ ਸਰਕਾਰ ਵੱਲੋਂ ਬੀਤੇ ਦਿਨ ਇਲਜ਼ਾਮ ਲਗਾਏ ਕਿ ਜੇਲ੍ਹ ਦੇ ਵਿੱਚ ਨਸ਼ਾ ਕਰਦੇ ਰਹੇ।
ਵੇਖੋ, ਜਿਹਦਾ ਵੀ ਕੋਈ ਪੰਥਕ ਕਾਰਜਾਂ ਵਾਸਤੇ ਅੱਗੇ ਆਊਗਾ, ਸਰਕਾਰ ਨੇ ਉਹਨੂੰ ਬਦਨਾਮ ਕਰਨ ਵਾਸਤੇ ਹੱਥ ਕੰਡੇ ਵਰਤਣੇ ਹੀ ਵਰਤਣੇ ਨੇ।
ਲੱਖਾਂ ਲੋਕਾਂ ਨੇ ਉਹਨੂੰ ਵੋਟਾਂ ਪਾ ਕੇ ਐਮਪੀ ਬਣਾਇਆ। ਮੈਂਬਰ ਪਾਰਲੀਮੈਂਟ ਬਣਨਾ ਕੋਈ ਛੋਟੀ ਜਿਹੀ ਗੱਲ ਨਹੀਂ ਹੁੰਦੀ, ਲੇਕਿਨ ਕੋਈ ਸੁਣਵਾਈ ਨਹੀਂ ਕੋਈ। ਜਦੋਂ 84 ਦਾ ਦੁਖਾਂਤ ਵਾਪਰਿਆ ਸੀ, ਉਦੋਂ ਸਾਲ ਵਾਸਤੇ ਐਨਐਸਏ ਲੱਗਦੀ ਸੀ, ਹੱਦ 2 ਸਾਲ, 2 ਸਾਲ ਤੋਂ ਬਾਅਦ ਐਨਐਸਏ ਕਿਸ਼ਤ ਨਹੀਂ ਸੀ ਲੱਗਦੀ। ਲੇਕਿਨ ਹੁਣ 3-3 ਸਾਲ ਐਨਐਸਏ ਡਿਬਰੂਗੜ੍ਹ ਜੇਲ੍ਹ 'ਚ ਅਸਾਮ ਦੀ ਭੇਜ ਦਿਓ, ਉੱਥੇ ਇਕੱਲੇ ਨੂੰ ਰੱਖੋ, ਫਿਰ ਉੱਤੇ ਜੋ ਮਰਜ਼ੀ ਇਲਜ਼ਾਮ ਲਾਈ, ਸਰਕਾਰਾਂ ਕੀ ਨਹੀਂ ਕਰ ਸਕਦੀਆਂ। ਜਿਹਦੀ ਗੱਲ ਪੰਥ ਵਿੱਚ, ਕੌਮ ਵਿੱਚ ਕੋਈ ਗੱਲ ਚੱਲੇਗੀ, ਉਹਨੂੰ ਬਦਨਾਮ ਕਰਨ ਵਾਸਤੇ ਬਹੁਤ ਹੱਥਕੰਡੇ ਵਰਤੇ ਜਾ ਰਹੇ ਨੇ ਤੇ ਉਹ ਸਰਕਾਰਾਂ ਵਰਤ ਰਹੀਆਂ ਨੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਵਾਸਤੇ ਕੋਈ ਕਸਰ ਛੱਡੀ ਥੋੜੀ ਜਾ ਰਹੀ ਹੈ। ਸਾਰੇ ਪਾਸਿਆਂ ਤੋਂ ਇਹ ਕੀਤਾ ਜਾ ਰਿਹਾ ਤੇ ਸਰਕਾਰ ਦੇ ਯਤਨ ਸਾਰੇ ਹੈ ਨੇ ਕਿ ਕਿਵੇਂ ਨਾ ਕਿਵੇਂ ਉਸ ਬੰਦੇ ਨੂੰ ਬਦਨਾਮ ਕਰੀਏ ਤੇ ਕਿਵੇਂ ਉਹਨੂੰ ਜੇਲ੍ਹ 'ਚ ਰੱਖਣਾ। ਇਹ ਮਨਸੂਬੇ ਨੇ ਸਾਰੇ ਸਰਕਾਰ ਦੇ।